ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਚੌਦਾਂ ਚ ਕਿਹਾ ਸੀ ਦੋ ਕਰੋੜ ਨੌਕਰੀ ਹਰ ਸਾਲ। ਗਿਆਰਾਂ ਸਾਲ ਬੀਤ ਗਏ, ਹੁਣ ਤੱਕ ਬਾਈ ਕਰੋੜ ਤਾਂ ਹੋ ਗਿਆ ਹੋਣਾ। ਜਿਹੜੀ ਕੱਲ ਦੀ ਹੜਤਾਲ ਹੈ, ਜਿਹੜਾ ਅੰਕੜਾ ਸਾਹਮਣੇ ਆ ਰਿਹਾ, ਪੱਚੀ ਕਰੋੜ ਤੋਂ ਵੱਧ ਮੁਲਾਜ਼ਮ ਕੱਲ ਇਸ ਹੜਤਾਲ 'ਚ ਭਾਗ ਲੈ ਰਹੇ ਨੇ। ਐਸਕੇਐਮ ਦੋਨੋਂ ਉਹਨਾਂ ਨੇ ਵੀ ਹਮਾਇਤ ਕੀਤੀ ਹੈ ਕਿ ਸਾਡੇ ਵੱਲੋਂ ਪੂਰਨ ਹਮਾਇਤ ਰਹੇਗੀ। ਆ ਜਿਹੜੀ ਗੱਲ ਐਮਰਜੈਂਸੀ ਦੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਕਹਿ ਕੇ ਹਟੇ ਨੇ, ਉਦੋਂ ਮੁਲਾਜ਼ਮਾਂ ਤੇ ਐਸਮਾ ਲਾਤਾ ਸੀ। ਦੀ ਉਹ ਸਿਆਸੀ ਪਾਰਟੀ ਜਿਹੜੀ ਖੁਦ ਧਰਨਿਆਂ ਚੋਂ ਪੈਦਾ ਹੋਈ ਹੈ ਤੇ ਜਦੋਂ ਰਾਜ ਕਰਨ ਲੱਗ ਗਈ, ਉਹਨਾਂ ਨੂੰ ਉਹ ਚੀਜ਼ਾਂ ਭੁੱਲ ਗਈਆਂ।
ਢਿੱਲੋਂ ਸਾਹਿਬ, ਮੁਲਾਜ਼ਮ ਵਰਗ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦਾ ਹੈ, ਵੱਖ-ਵੱਖ ਥਾਵਾਂ ਦੇ ਉੱਤੇ ਧਰਨੇ ਮੁਜ਼ਾਹਰੇ ਹੁੰਦੇ ਨੇ ਤੇ ਖਾਸ ਕਰ ਜਿਹੜੇ ਕਿਤੇ ਸੀਐਮ ਦੀ ਰਿਹਾਇਸ਼ ਹੋਵੇ, ਕਿਸੇ ਮਿਨਿਸਟਰ ਦੀ ਰਿਹਾਇਸ਼ ਹੋਵੇ, ਤਾਂ ਉੱਥੇ ਵੀ ਜਿਹੜੇ ਧਰਨੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਤੇ ਹੁਣ ਇੱਕ ਆਪਣੇ ਆਪ ਦੇ ਵਿੱਚ ਵੱਡੀ ਅਪਡੇਟ ਹੈ ਇਹ ਕਿ ਕਰੋੜਾਂ ਦੀ ਤਾਦਾਦ ਦੇ ਵਿੱਚ ਮੁਲਾਜ਼ਮ ਦੇਸ਼ ਭਰ ਦੇ ਵਿੱਚ ਹੜਤਾਲ ਤੇ ਜਾ ਰਹੇ ਨੇ, ਜਿਨ੍ਹਾਂ ਨੂੰ ਵੱਖ-ਵੱਖ ਜਥੇਬੰਦੀਆਂ ਨੇ ਆਪਣਾ ਸਮਰਥਨ ਦੇ ਦਿੱਤਾ ਹੈ। ਕਿਸਾਨ ਜਥੇਬੰਦੀਆਂ ਤੋਂ ਲੈ ਕੇ ਹੋਰ ਜਥੇਬੰਦੀਆਂ ਵੀ ਇਸ ਹੜਤਾਲ ਦਾ ਸਮਰਥਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਵੈਸੇ ਪੰਜਾਬ ਦੇ ਵਿੱਚ ਵੀ ਨੌ, ਦਸ ਤੇ ਗਿਆਰਾਂ ਤਰੀਕ ਨੂੰ ਜਿਹੜੀਆਂ ਜਥੇਬੰਦੀਆਂ ਸੰਬੰਧਿਤ ਨੇ ਬੱਸਾਂ ਦੇ ਨਾਲ, ਜਿਹੜੇ ਕੱਚੇ ਕਾਮੇ ਨੇ ਉਹਨਾਂ ਦੇ ਨਾਲ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਵੀ ਚੱਕਾ ਜਾਮ ਕਰਨ ਦਾ ਐਲਾਨ ਕੀਤਾ ਹੋਇਆ।
ਧਰਮਿੰਦਰ, ਜਦੋਂ ਇਹ ਲੋਕ ਆਪਦਾ ਚੋਣ ਮਨੋਰਥ ਪੱਤਰ ਬਣਾਉਂਦੇ ਨੇ ਤਾਂ ਉਹ ਐਡੇ ਐਡੇ ਵਾਅਦੇ ਤੇ ਹੋਰ ਗੱਲਾਂ ਕਰ ਲੈਂਦੇ ਨੇ, ਜਿਹੜੀਆਂ ਬਾਅਦ ਦੇ ਵਿੱਚ ਜ਼ਮੀਨੀ ਹਕੀਕਤ 'ਚ ਬਦਲਣੀਆਂ ਔਖੀਆਂ ਹੋ ਜਾਂਦੀਆਂ ਨੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਚੌਦਾਂ ਚ ਕਿਹਾ ਸੀ ਦੋ ਕਰੋੜ ਨੌਕਰੀ ਹਰ ਸਾਲ। ਗਿਆਰਾਂ ਸਾਲ ਬੀਤ ਗਏ, ਹੁਣ ਤੱਕ ਬਾਈ ਕਰੋੜ ਤਾਂ ਹੋ ਗਿਆ ਹੋਣਾ। ਜਿਹੜੀ ਕੱਲ ਦੀ ਹੜਤਾਲ ਹੈ, ਜਿਹੜਾ ਅੰਕੜਾ ਸਾਹਮਣੇ ਆ ਰਿਹਾ, ਪੱਚੀ ਕਰੋੜ ਤੋਂ ਵੱਧ ਮੁਲਾਜ਼ਮ ਕੱਲ ਇਸ ਹੜਤਾਲ 'ਚ ਭਾਗ ਲੈ ਰਹੇ ਨੇ। ਪੰਜਾਬ ਦੇ ਮੁਲਾਜ਼ਮ ਵੀ ਉਹਨਾਂ ਦੇ ਵਿੱਚ ਸ਼ਾਮਲ ਨੇ, ਸਾਰੀਆਂ ਜਥੇਬੰਦੀਆਂ ਦੇ, ਕਈ ਸਿਆਸੀ ਪਾਰਟੀਆਂ ਵੀ ਹਮਾਇਤ 'ਚ ਆ ਗਈਆਂ। ਐਸਕੇਐਮ ਦੋਨੋਂ ਉਹਨਾਂ ਨੇ ਵੀ ਹਮਾਇਤ ਕੀਤੀ ਹੈ ਕਿ ਸਾਡੇ ਵੱਲੋਂ ਪੂਰਨ ਹਮਾਇਤ ਰਹੇਗੀ। ਜਿਹੜਾ ਪ੍ਰੋਗਰਾਮ ਉਹਨਾਂ ਵੱਲੋਂ ਆਇਆ ਵਾ, ਉਸ ਪ੍ਰੋਗਰਾਮ ਤੇ ਅਸੀਂ ਡਟ ਕੇ ਪਹਿਰਾ ਦੇਵਾਂਗੇ। ਕਿੱਡੀ ਵੱਡੀ ਗੱਲ ਹੈ। ਔਰ ਐਡੀ ਵੱਡੀ ਪੱਧਰ ਦੇ ਉੱਤੇ ਆ ਜਿਹੜੀ ਗੱਲ ਐਮਰਜੈਂਸੀ ਦੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਕਹਿ ਕੇ ਹਟੇ ਨੇ, ਉਦੋਂ ਮੁਲਾਜ਼ਮਾਂ ਤੇ ਐਸਮਾ ਲਾਤਾ ਸੀ।
ਇਹ ਤਾਨਾਸ਼ਾਹੀ ਡਿਕਟੇਟਰਸ਼ਿਪ ਹੈ, ਲੋਕਤੰਤਰ ਨਹੀਂ। ਤੇ ਬਹੁਤ ਸਾਰੀਆਂ ਜਥੇਬੰਦੀਆਂ ਪੰਜਾਬ 'ਚ ਕਹਿ ਰਹੀਆਂ ਨੇ ਕਿ ਇੱਥੇ ਵੀ ਤਾਨਾਸ਼ਾਹੀ ਪੈਦਾ ਹੋ ਗਈ ਹੈ। ਘੱਟੋ ਘੱਟ ਉਹ ਜਥੇਬੰਦੀ, ਉਹ ਸਿਆਸੀ ਪਾਰਟੀ ਜਿਹੜੀ ਖੁਦ ਧਰਨਿਆਂ 'ਚੋਂ ਪੈਦਾ ਹੋਈ ਹੈ ਤੇ ਜਦੋਂ ਰਾਜ ਕਰਨ ਲੱਗ ਗਈ, ਉਹਨਾਂ ਨੂੰ ਉਹ ਚੀਜ਼ਾਂ ਭੁੱਲ ਗਈਆਂ। ਸੋ ਕੱਲ੍ਹ ਇਹਦਾ ਅਸਰ ਪੈਣਾ, ਸਰਕਾਰ ਨੇ ਕਿਵੇਂ ਸਾਂਭਣਾ, ਕੋਈ ਗੱਲਬਾਤ ਅੱਜ ਕਰਦੇ ਆ। ਕਈ ਵਾਰ ਧਰਮਿੰਦਰ ਜੀ, ਆਮ ਤੌਰ ਤੇ ਜੇ ਇਹ ਹੋ ਜੇ ਕਿ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ, ਸਰਕਾਰਾਂ ਮੌਕੇ ਤੇ ਮੌਕੇ ਤੇ ਜਾ ਕੇ ਕੋਈ ਮੰਗਾਂ ਤੇ ਗੱਲ ਕਰ ਲੈਂਦੀਆਂ ਨੇ। ਤੇ ਜਿਹੜੀ ਤੁਸੀਂ ਕੀਤੀ ਹੈ ਟਰਾਂਸਪੋਰਟ ਵਿਭਾਗ ਨਾਲ ਸੰਬੰਧਿਤ ਮੁਲਾਜ਼ਮਾਂ ਦੀ, ਉਹਨਾਂ ਦਾ ਉੱਠਦਾ ਬੁੱਲ ਕਦੇ ਡਿੱਗਿਆ ਨਹੀਂ। ਹਰ ਵਾਰ ਕੋਈ ਸਰਕਾਰ ਆ ਜੇ, ਇਹ ਇਸੇ ਤਰ੍ਹਾਂ ਇਹਨਾਂ ਦੀਆਂ ਮੰਗਾਂ ਰਹਿੰਦੀਆਂ ਨੇ। ਇਹ ਸਰਕਾਰਾਂ ਜਾਂ ਤਾਂ ਪਹਿਲਾਂ ਐਲਾਨ ਕਰ ਦਿਆ ਕਰਨ ਕਿ ਅਸੀਂ ਇੰਨਾ ਕੁ ਕਰ ਸਕਦੇ ਹਾਂ, ਪਰ ਉਦੋਂ ਕੁਰਸੀ ਮਾਤਾ ਜੀ ਪ੍ਰਾਪਤ ਕਰਨੇ ਹੁੰਦੇ ਨੇ ਤੇ ਰਾਜਸੀ ਲੋਕਾਂ ਨੂੰ ਕੁਰਸੀ ਮਹਿਬੂਬਾ ਤੋਂ ਵੀ ਪਿਆਰੀ ਹੈ। ਮੈਨੂੰ ਯਾਦ ਆਉਂਦੀਆਂ ਕਦੇ-ਕਦੇ ਲਾਈਨਾਂ ਗੁਰਦਾਸ ਮਾਨ ਸਾਹਿਬ ਦੀਆਂ ਕਿ ਸਾਡੇ ਮੁਲਕ 'ਚ ਕੁਰਸੀ ਇੱਕ ਅਜੂਬਾ ਏ, ਹਰ ਅਫਸਰ ਹਰ ਨੇਤਾ ਦੀ ਮਹਿਬੂਬਾ ਏ, ਇਹ ਵੀ ਆਪਣੇ ਕੀ ਕੀ ਰੰਗ ਦਿਖਾਉਂਦੀ ਹੈ, ਸੱਚੇ ਸੁੱਚੇ ਬੰਦਿਆਂ ਤੋਂ ਘਬਰਾਉਂਦੀ ਹੈ। ਹੱਥ ਜੋੜ ਕਰੀਬਾ ਬੱਲੇ, ਜਦੋਂ ਕੁਰਸੀ ਨਿਕਲੇ ਥੱਲੇ, ਫਿਰ ਤੂੰ ਕੌਣ ਤੇ ਮੈਂ ਕੌਣ। ਸੋ ਇਹ ਕੁਰਸੀ ਦਾ ਸਾਰਾ ਖੇਡ ਹੈ, ਕੁਰਸੀ ਦਾ ਸਾਰਾ ਕੌਤਕ ਹੈ ਤੇ ਕੁਰਸੀ ਹੀ ਲੀਡਰਾਂ ਨੂੰ, ਬੰਦਿਆਂ ਨੂੰ ਪੈਰ ਪੈਰ ਦੇ ਉੱਤੇ ਨਚਾਈ ਜਾਂਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।